Punjab Nation News ਦੇਖ ਰਹੇ ਸਾਰੇ ਹੀ ਦੋਸਤਾਂ ਦਾ ਇਹ ਸਵਾਗਤ ਹੈ। ਇਹ ਜੋ ਤਸਵੀਰਾਂ ਤੁਸੀਂ ਆਪਣੇ ਇਹ ਮੋਬਾਈਲ ਸਕਰੀਨ ਤੇ ਦੇਖ ਰਹੇ ਹੋ, ਇਹ ਤਸਵੀਰਾਂ ਹਲਕਾ ਦਸੂਹਾ, ਬਲਾਕ ਹਾਜੀਪੁਰ ਦੇ ਅਧੀਨ ਆਉਣ ਵਾਲਾ ਪਿੰਡ ਇਹ ਸੇਖਾ ਮੱਤਾ ਦੀਆਂ ਨੇ। ਦੱਸ ਦਈਏ, ਰੋਡ ਦੀ ਹਾਲਤ ਇਹ ਬਹੁਤ ਮਾੜੀ ਸੀ। ਕਾਫੀ ਸਮੇਂ ਤੋਂ ਰੋਡ ਇਹ ਟੁੱਟਿਆ ਹੋਇਆ ਸੀ, ਜਿਸ ਨੂੰ ਦੇਖਦੇ ਇਹ ਪਿੰਡ ਦੀ ਪੰਚਾਇਤ ਵੱਲੋਂ ਹੀ ਇਸ ਰੋਡ ਨੂੰ ਇਹ ਬਣਾਇਆ ਜਾ ਰਿਹਾ ਹੈ। ਇਹ ਸਰਪੰਚ ਦਾ ਕਹਿਣਾ ਹੈ ਕਿ ਰੋਡ ਟੁੱਟਾ ਹੋਣ ਕਰਕੇ ਅਕਸਰ ਕਾਫੀ ਲੋਕ ਇੱਥੇ ਡਿੱਗ ਜਾਂਦੇ ਸੀ ਤੇ ਸਕੂਲ ਵਾਲੇ ਇਹ ਬੱਚਿਆਂ ਨੂੰ ਸਕੂਲ ਜਾਣਾ ਵੀ ਬਹੁਤ ਇਹ ਮੁਸ਼ਕਲ ਹੋ ਰਿਹਾ ਸੀ। ਇਸ ਨੂੰ ਦੇਖਦੇ ਹੋਏ ਇਹ ਪਿੰਡ ਦੀ ਪੰਚਾਇਤ ਵੱਲੋਂ ਹੀ ਇਹ ਰੋਡ ਬਣਾਇਆ ਜਾ ਰਿਹਾ ਹੈ। ਬਾਕੀ ਇਸ ਨੂੰ ਲੈ ਕੇ ਇੱਕ ਪਿੰਡ ਦੇ ਸਰਪੰਚ ਨੇ ਤੇ ਤੁਸੀਂ ਵੀ ਇਹ ਜ਼ਰੂਰ ਇਹ ਸੁਣੋ।
ਮੇਰਾ ਨਾਮ ਹਰਵਿੰਦਰਪਾਲ ਸਿੰਘ, ਪਿੰਡ ਸ਼ੇਖਾਂ ਦਾ ਸਰਪੰਚ। ਇਹ ਦੇਖੋ ਜੀ, ਇਹ ਪਿੰਡ ਦੀ ਪ੍ਰੋਬਲਮ ਸੀ ਸਾਡੇ ਪਿੰਡ ਵਾਸਤੇ। ਇਹ ਬੱਚੇ ਸਕੂਲ ਜਾਂਦੇ ਸਵੇਰੇ, ਬੱਚਿਆਂ ਦੇ ਮਾਤਾ ਪਿਤਾ ਕਹਿੰਦੇ ਸੀ ਵੀ ਇਹ ਬੱਚਿਆਂ ਨੂੰ ਬਹੁਤ ਔਖਾ, ਸਵੇਰੇ ਜਾਂਦੇ ਆ, ਚਿੱਕੜ 'ਚ ਲੰਘ ਕੇ ਜਾਂਦੇ, ਬਹੁਤ ਔਖਾ ਸੀ ਉਹਨਾਂ ਵਾਸਤੇ। ਤੇ ਉਸ ਕਰਕੇ ਅਸੀਂ ਜੋ ਸਾਡੇ ਪੰਚਾਇਤ ਮੈਂਬਰ ਸੀ, ਉਹਨਾਂ ਰਲ ਕੇ ਇਹ ਉਪਰਾਲਾ ਕੀਤਾ ਅਤੇ ਪੰਚਾਇਤ ਵੱਲੋਂ ਜੋ ਮਿੱਟੀ ਪਾਈ ਗਈ ਹੈ, ਸਾਡੇ ਆਪਣੇ ਵੱਲੋਂ ਇਹ ਕੋਈ ਕਿਸੇ ਮਤਲਬ ਕਿ ਉਗਰਾਹੀ ਨਹੀਂ ਅਸੀਂ ਕੀਤੀ ਕੋਈ ਪਿੰਡ ਵੱਲੋਂ, ਤੇ ਆਪਣੀ ਪੰਚਾਇਤ ਵੱਲੋਂ ਜੋ ਆਪਣੇ ਵੱਲੋਂ ਜੋ ਬਣਦਾ ਸਾਡਾ ਕਰਕੇ ਅਸੀਂ ਇਹ ਸੜਕ ਬਣਾਈ ਹੈ।
ਲੱਗਦਾ ਨਹੀਂ ਬਾਕੀਆਂ ਜਿਹੜੀਆਂ ਪੰਚਾਇਤਾਂ, ਉਹਨਾਂ ਨੂੰ ਵੀ ਇੱਧਰ ਸਰਪੰਚ ਨੂੰ ਉਪਰਾਲੇ ਕਰਨੇ ਚਾਹੀਦੇ ਆ?
ਬਿਲਕੁਲ ਕਰਨਾ ਚਾਹੀਦਾ ਜੀ। ਦੇਖੋ ਜੇ ਆਪਾਂ ਪਿੰਡ ਦੇ ਜਿੱਥੇ ਨੀਵੀਂ ਜਗ੍ਹਾ ਮਿੱਟੀ ਜਿੱਥੇ ਪੈਣ ਵਾਲੀ ਹੈਗੀ ਹੈ, ਉੱਥੇ ਪਾਉਣੀ ਚਾਹੀਦੀ ਹੈ। ਜਿੱਥੇ ਪਾਣੀ ਖੜ੍ਹਾ ਹੁੰਦਾ, ਦੇਖੋ ਬੱਚੇ ਸਕੂਲ ਜਾਂਦੇ ਆ। ਅੱਜ ਕੱਲ੍ਹ ਦੇਖੋ ਪਿੰਡ ਸੜਕ ਦਾ ਬਹੁਤ ਬੁਰਾ ਹਾਲ ਆ। ਹੁਣ ਅਸੀਂ ਮੇਨ ਰੋਡ ਤੇ ਵੀ ਜਿੱਥੇ ਜਿੱਥੇ ਟੋਏ ਵੇ, ਉੱਥੇ ਮਿੱਟੀ ਪਾ ਰਹੇ ਹਾਂ। ਦੇਖੋ ਜੀ, ਇਹਦਾ ਲਗਭਗ ਲੱਖ ਰੁਪਈਆ ਖਰਚਾ ਸਾਡਾ ਆ ਗਿਆ ਜੀ ਇਹਦੇ ਤੇ। ਇਹ ਦੇਖੋ ਜੀ, ਜੋ ਪਿੰਡ ਦੇ ਤੇ ਕੋਈ ਲਾਗੇ ਸਾਗੇ ਸਾਡੇ ਹੈਗੇ ਪਿੰਡ ਦੇ ਬੰਦੇ, ਜੋ ਕਿ ਇਸ ਕੰਮ ਨੂੰ ਸਾਡੇ ਐਮਐਲਏ ਸਾਹਿਬ ਨੂੰ ਇਹ ਚੰਗਾ ਨਹੀਂ ਸਮਝਦੇ ਵੀ ਉਹ ਕੰਮ ਨਹੀਂ ਠੀਕ ਕਰ ਰਹੇ। ਅਸੀਂ ਦੇਖੋ ਪਿੰਡ ਵਾਸਤੇ ਉਹ ਕੰਮ ਪਿੰਡ ਵਾਸਤੇ ਕੀਤਾ, ਪਿੰਡ ਦੇ ਭਲਾਈ ਵਾਸਤੇ ਕੀਤਾ ਵੀ ਪਿੰਡ ਦਾ ਜੋ ਪਾਣੀ ਪਿੰਡ ਵਾਸਤੇ, ਹੁਣ ਗੰਦਾ ਪਾਣੀ ਪਿੰਡ ਨੂੰ ਜਾ ਰਿਹਾ ਸੀਗਾ, ਬੱਚੇ ਇੱਥੋਂ ਲੰਘਦੇ ਗੰਦੇ ਪਾਣੀ ਵਿੱਚੋਂ, ਉਹ ਗੰਦੇ ਪਾਣੀ ਤੋਂ ਬਚਿਆ ਜਾ ਸਕੇ, ਬੱਚਿਆਂ ਨੂੰ ਸਾਫ਼ ਸੁਥਰੇ ਰਸਤਾ ਬਣਾਇਆ ਜਾਏ ਬੱਚਿਆਂ ਵਾਸਤੇ। ਪਰ ਜੋ ਇਹ ਕੰਮ ਕਰ ਰਹੇ ਆ, ਚਲੋ ਠੀਕ ਕਰਦੇ ਆ, ਉਹਨਾਂ ਦੀ ਮਰਜ਼ੀ, ਉਹਨਾਂ ਨੂੰ ਕਰਨਾ, ਉਹਨਾਂ ਨੂੰ ਇਹ ਰੱਬ ਹੋਰ ਸੁੱਧੀ ਦੇਵੇ, ਕਿਸੇ ਦੇ ਕੰਮ ਹੋਰ ਕਰਨਾ ਚਾਹਵੇ ਕਰਨ ਦੀ ਉਹ।
ਕੀ ਨਾਮ ਆਪਣਾ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਵਿਕਰਮਜੀਤ ਸਿੰਘ ਹੈ ਜੀ।
ਇਹ ਜਿਹੜੀ ਅੱਜ ਮਿੱਟੀ ਪਾਈ ਗਈ ਰੋਡ ਉੱਤੇ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਇਹ ਸਾਡੇ ਪਿੰਡ ਦੇ ਜਿਹੜੇ ਪਤਵੰਤੇ ਸੱਜਣ, ਸਾਡੇ ਸਰਪੰਚ ਸਾਹਿਬ, ਇਹਨਾਂ ਦੇ ਯੋਗਦਾਨ ਨਾਲ ਇਹ ਅਸੀਂ ਅੱਜ ਬਹੁਤ ਹੀ ਸ਼ਲਾਘਾਯੋਗ ਇਹਨਾਂ ਨੇ ਕੰਮ ਕੀਤਾ ਜੀ, ਇਹ ਸਾਰੇ ਰਲ ਕੇ। ਔਰ ਇਹ ਅਸੀਂ ਘੱਟੋ ਘੱਟ 200 ਮੀਟਰ ਜਿਹੜੀ ਸੜਕ ਹੈ, ਜਿੱਥੇ ਬਹੁਤ ਜ਼ਿਆਦਾ ਚਿੱਕੜ ਸੀਗਾ ਤੇ ਆਵਾਜਾਈ 'ਚ ਬਹੁਤ ਵਿਘਨ ਸੀਗਾ, ਇਹ ਅਸੀਂ ਅੱਜ 3.5 ਫੁੱਟ, ਤਕਰੀਬਨ 3.5 ਫੁੱਟ ਉੱਚੀ ਜਿਹੜੀ ਹੈ ਜੀ, ਇਹ ਅੱਜ ਮਿੱਟੀ ਪਵਾਈ ਹੈ ਜੀ ਆਪ।
ਇਹ ਜਿਹੜਾ ਖਰਚਾ ਪੰਚਾਇਤ ਵੱਲੋਂ ਕੀਤਾ ਗਿਆ?
ਹਾਂਜੀ, ਕਹਿਣ ਨੂੰ ਤਾਂ ਚਲੋ ਅਸੀਂ ਪੰਚਾਇਤ ਵੱਲੋਂ ਕਹਿ ਲੈਂਦੇ ਹਾਂ, ਪਰ ਉਹ ਤਾਂ ਫਿਲਹਾਲ ਤਾਂ ਅਸੀਂ ਆਪਣੀ ਜੇਬ ਤੋਂ ਹੀ ਕੀਤਾ ਜੀ ਹਾਲੇ।
ਤੇ ਹੁਣ ਕਿ ਲੱਗਦਾ ਨਹੀਂ ਇੱਦਾਂ ਦੇ ਉਪਰਾਲੇ ਬਾਕੀ ਪਿੰਡਾਂ ਵਿੱਚ ਵੀ ਲੋਕਾਂ ਨੂੰ ਕਰਨੇ ਚਾਹੀਦੇ ਸਰਪੰਚ ਦਾ?
ਦੇਖੋ ਜੀ, ਜਿਹੜਾ ਸਾਰਾ ਕੰਮ ਅਸੀਂ ਦਾਰੋਮਦਾਰ ਆ ਨਾ, ਸਾਨੂੰ ਸਰਕਾਰ ਤੇ ਨਹੀਂ ਸੁੱਟਣਾ ਚਾਹੀਦਾ, ਸਾਨੂੰ ਆਪਣੀ ਜ਼ਿੰਮੇਵਾਰੀਆਂ ਵੀ ਸਮਝਣੀਆਂ ਚਾਹੀਦੀਆਂ। ਜਿੱਥੇ ਅਸੀਂ ਆਪ ਕੰਮ ਕਰ ਸਕਦੇ ਹਾਂ, ਉੱਥੇ ਸਾਨੂੰ ਆਪ ਵੀ ਕੰਮ ਕਰਨਾ ਚਾਹੀਦਾ। ਜਿੱਥੇ ਸਰਕਾਰ ਨੇ ਕੰਮ ਕਰਨਾ, ਉੱਥੇ ਸਰਕਾਰ ਤੋਂ ਵੀ ਲੈਣਾ ਚਾਹੀਦਾ। ਤੇ ਮੈਂ ਤਾਂ ਕਹਿੰਦਾ ਜੀ, ਹਰੇਕ ਪੰਚਾਇਤ ਨੂੰ ਆਪਣੇ ਜਿਹੜੇ ਪਿੰਡ ਦੇ ਸੱਜਣ ਹੈਗੇ, ਜੇ ਅਸੀਂ ਆਪਣੇ ਘਰ ਦੀਆਂ ਗਲੀਆਂ, ਆਪਣੇ ਵਿਹੜੇ ਪੱਕੇ ਕਰਦੇ ਹਾਂ, ਤੇ ਜੇ ਸੜਕ ਨੂੰ ਵੀ ਠੀਕ ਕਰਾ ਲਿਆ, ਤਾਂ ਕੋਈ ਮਾੜੀ ਗੱਲ ਥੋੜ੍ਹੀ ਹੈ ਇਹਦੇ ਵਿੱਚ।